ਹਰ ਬੰਦਾ ਆਪਣੇ ਜੀਵਨ ਵਿੱਚ ਕਿਸੇ ਨਾ ਕਿਸੇ ਸੰਘਰਸ਼ ਵਿੱਚ ਆ। ਕਿਸੇ ਦੀ ਦੁਨੀਆ ਔਲਾਦ ਦੀ ਲੋੜ ਚੋਂ ਸੜ ਰਹੀ ਆ ਤੇ ਕਿਸੇ ਨੂੰ ਵਾਰਿਸ ਮਿਲ ਗਏ ਆ, ਪਰ ਉਹਨਾਂ ਦੇ ਦਿਲ ਖੋਟੇ ਨੇ। ਕੋਈ ਈਰਖਾ ਦੀ ਅੱਗ ਵਿੱਚ ਸੁਲਗ ਰਿਹਾ ਤੇ ਕਿਸੇ ਨੂੰ ਆਪਣੇ ਹੀ ਕਰਮ ਸਜ਼ਾ ਦੇ ਰਹੇ ਨੇ। ਪਰ ਸਭ ਤੋਂ ਅਜੀਬ ਗੱਲ ਇਹ ਵੇ ਕਿ ਹਰੇਕ ਇਨਸਾਨ ਇਹੀ ਸੋਚਦਾ ਕਿ ਉਹਦਾ ਦੁੱਖ ਸਭ ਤੋਂ ਵੱਡਾ। ਸੋ ਅੱਜ ਦੀ ਕਹਾਣੀ ਰਾਹੀਂ ਅਸੀਂ ਉਹਨਾਂ ਗੱਲਾਂ ਨੂੰ ਸਮਝ ਸਕਦੇ ਹਾਂ ਜੋ ਅਸੀਂ ਆਪਣੀ ਜ਼ਿੰਦਗੀ ਵਿੱਚ ਕਦੇ ਮਹਿਸੂਸ ਹੀ ਨਹੀਂ ਕਰਦੇ। ਇਸ ਲਈ ਅਸੀਂ ਤੁਹਾਡੇ ਲਈ ਇੱਕ ਅਜਿਹੀ ਕਹਾਣੀ ਲੈ ਕੇ ਆਏ ਹਾਂ ਜੋ ਤੁਹਾਡੀ ਸੋਚ ਨੂੰ ਹਿਲਾ ਕੇ ਰੱਖ ਦੇਵੇਗੀ ਤੇ ਜ਼ਿੰਦਗੀ ਭਰ ਇਹ ਤੁਹਾਨੂੰ ਯਾਦ ਰਹੇਗੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਅੱਧਾ ਅਧੂਰਾ ਗਿਆਨ ਵੀ ਖਤਰਨਾਕ ਹੋ ਸਕਦਾ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਤੋਂ ਕਰੀਬ ਕੋਈ 500 ਸਾਲ ਪਹਿਲਾਂ ਇੱਕ ਸ਼ਹਿਰ ਦੀਆਂ ਗਲੀਆਂ ਵਿੱਚ ਇੱਕ ਫਕੀਰ ਘੁੰਮਿਆ ਕਰਦਾ ਸੀ, ਜਿਹਨੇ ਆਪਣਾ ਜੀਵਨ ਇਨਸਾਨੀਅਤ ਦੀ ਭਲਾਈ ਤੇ ਖੁਸ਼ੀ ਲਈ ਸਮਰਪਿਤ ਕਰ ਰੱਖਿਆ ਸੀ। ਆਪਣੇ ਹੱਥ ਵਿੱਚ ਲਾਠੀ ਫੜ ਕੇ ਉਹ ਫਕੀਰ ਬਸਤੀ ਬਸਤੀ, ਪਿੰਡ ਪਿੰਡ ਸਫ਼ਰ ਕਰਦਾ ਤੇ ਲੋਕਾਂ ਦੀ ਜ਼ਿੰਦਗੀ ਨੂੰ ਬਦਲ ਦੇਣ ਵਾਲੀਆਂ ਨਸੀਹਤਾਂ ਦਿੰਦਾ। ਆਪਣੇ ਇੱਕ ਸਫ਼ਰ ਦੌਰਾਨ ਉਹ ਇੱਕ ਇਹੋ ਜਿਹੀ ਬਸਤੀ ਵਿੱਚ ਪਹੁੰਚਿਆ ਜਿੱਥੇ ਲੋਕ ਲਾਲਚ ਤੇ ਦੁੱਖ ਦੀਆਂ ਜੰਜੀਰਾਂ ਵਿੱਚ ਜਕੜੇ ਹੋਏ ਸੀ। ਉਹਨਾਂ ਦੇ ਚਿਹਰਿਆਂ ਤੇ ਮਾਯੂਸੀ ਦੇ ਸਾਏ ਸਾਫ਼ ਦਿਸਦੇ ਸਨ। ਫਕੀਰ ਨੇ ਜਦੋਂ ਉਹਨਾਂ ਦੀ ਇਹ ਹਾਲਤ ਦੇਖੀ ਤਾਂ ਬਸਤੀ ਦੇ ਨੇੜੇ ਇੱਕ ਜੰਗਲ ਵਿੱਚ ਆਪਣਾ ਠਿਕਾਣਾ ਬਣਾ ਲਿਆ। ਉਸਨੇ ਫੈਸਲਾ ਕੀਤਾ ਕਿ ਉਹ ਲੋਕਾਂ ਦੇ ਦੁੱਖ ਦੂਰ ਕਰਨ ਲਈ ਖੁਸ਼ੀਆਂ ਦੀ ਇੱਕ ਦੁਕਾਨ ਖੋਲ੍ਹੇਗਾ। ਜਦੋਂ ਉਹਨੇ ਬਾਜ਼ਾਰ ਦੇ ਵਿੱਚ ਆਪਣੀ ਖੁਸ਼ੀਆਂ ਦੀ ਦੁਕਾਨ ਖੋਲ੍ਹੀ ਤਾਂ ਕੋਈ ਵੀ ਗਾਹਕ ਉਸ ਫਕੀਰ ਕੋਲ ਨਾ ਆਇਆ। ਹਰ ਬੰਦਾ ਇਹੀ ਸਮਝਦਾ ਸੀ ਕਿ ਉਹਦੀ ਮੁਸ਼ਕਲ ਦਾ ਕੋਈ ਹੱਲ ਹੀ ਨਹੀਂ ਹੈਗਾ ਤੇ ਉਹ ਦੁੱਖਾਂ ਦੇ ਘੇਰੇ ਤੋਂ ਕਦੇ ਵੀ ਬਾਹਰ ਨਹੀਂ ਨਿਕਲ ਸਕਦਾ। ਇੱਕ ਸ਼ਾਮ ਫਕੀਰ ਆਪਣੀ ਦੁਕਾਨ ਦੇ ਸਾਹਮਣੇ ਖੜਾ ਹੋਇਆ ਤੇ ਉੱਚੀ ਆਵਾਜ਼ ਵਿੱਚ ਕਹਿਣ ਲੱਗਾ, "ਉਹ ਰੱਬ ਦੇ ਬੰਦਿਓ, ਇੱਥੇ ਆ ਜਾਓ। ਜਿਹੜੇ ਆਪਣੇ ਆਪ ਨੂੰ ਬਦਕਿਸਮਤ ਸਮਝਦੇ ਨੇ, ਬਿਨਾਂ ਕਿਸੇ ਕੀਮਤ ਦੇ ਆਪਣੀ ਖੁਸ਼ੀ ਖਰੀਦ ਲਓ। ਜੇਕਰ ਰੱਬ ਇੱਕ ਦਰਵਾਜ਼ਾ ਬੰਦ ਕਰਦਾ ਤਾਂ ਹਜ਼ਾਰ ਦਰਵਾਜ਼ੇ ਖੋਲ੍ਹ ਦਿੰਦਾ। ਅਜਮਾ ਕੇ ਤਾਂ ਦੇਖੋ, ਤੁਹਾਡਾ ਕੁਝ ਨਹੀਂ ਜਾਵੇਗਾ।" ਫਕੀਰ ਦੀ ਇਹ ਗੱਲ ਸੁਣ ਕੇ ਸੱਤ ਅਜਿਹੇ ਆਦਮੀ ਜੋ ਮੁਸ਼ਕਲ ਵਿੱਚ ਘਿਰੇ ਹੋਏ ਸੀ, ਉਸ ਦੁਕਾਨ ਵੱਲ ਨੂੰ ਵਧਣ ਲੱਗੇ। ਉਹਨਾਂ ਵਿੱਚ ਇੱਕ ਨੂੰ ਇਹੀ ਲੱਗ ਰਿਹਾ ਸੀ ਕਿ ਉਹਦੀ ਮੁਸ਼ਕਲ ਸਭ ਤੋਂ ਵੱਡੀ ਆ ਤੇ ਉਹ ਦੁਨੀਆ ਦਾ ਸਭ ਤੋਂ ਬਦਕਿਸਮਤ ਇਨਸਾਨ ਆ। ਫਕੀਰ ਨੇ ਉਹਨਾਂ ਸੱਤਾਂ ਆਦਮੀਆਂ ਨੂੰ ਦੁਕਾਨ ਦੇ ਅੰਦਰ ਆਉਣ ਲਈ ਕਿਹਾ ਤੇ ਦਰਵਾਜ਼ਾ ਬੰਦ ਕਰ ਦਿੱਤਾ। ਉਹਨਾਂ ਨੂੰ ਚਾਹ ਪਿਆਈ ਤੇ ਬਾਅਦ ਵਿੱਚ ਉਹਨੇ ਹਰ ਇੱਕ ਨੂੰ ਕਿਹਾ ਕਿ ਆਪਣਾ ਆਪਣਾ ਦੁੱਖ ਦੱਸੋ ਤੇ ਬਾਕੀ ਸਭ ਉਹਦੀ ਗੱਲ ਸੁਣੋ। ਪਹਿਲੇ ਆਦਮੀ ਨੇ ਆਪਣੀ ਕਹਾਣੀ ਸ਼ੁਰੂ ਕੀਤੀ ਤੇ ਕਿਹਾ ਕਿ ਮੇਰੀ ਮੁਸ਼ਕਲ ਮੇਰੀ ਨਾਸਮਝ ਪਤਨੀ ਆ। ਮੈਂ ਇੱਕ ਇਹੋ ਜਿਹੀ ਔਰਤ ਨਾਲ ਵਿਆਹ ਕਰਾ ਲਿਆ ਜੋ ਕਦੇ ਵੀ ਕੋਈ ਕੰਮ ਠੀਕ ਤਰੀਕੇ ਨਾਲ ਨਹੀਂ ਕਰਦੀ।
ਕਦੇ ਖਾਣਾ ਸਾੜ ਦਿੰਦੀ ਆ, ਦੁੱਧ ਡੋਲ ਦਿੰਦੀ ਆ, ਘਰ ਦਾ ਸਮਾਨ ਤੋੜ ਦਿੰਦੀ ਆ ਤੇ ਮੇਰੇ ਕਬੂਤਰਾਂ ਦੇ ਪਿੰਜਰੇ ਦਾ ਦਰਵਾਜ਼ਾ ਖੁੱਲ੍ਹਾ ਛੱਡ ਦਿੰਦੀ ਆ। ਜਦੋਂ ਮੈਂ ਉਹਦੇ ਤੇ ਗੁੱਸਾ ਕਰਨਾ ਵਾਂ ਤਾਂ ਹਰ ਵਾਰ ਰੋਂਦੀ ਤੇ ਮਾਫੀ ਮੰਗਦੀ ਆ ਤੇ ਵਾਅਦਾ ਕਰਦੀ ਕਿ ਅੱਗੇ ਤੋਂ ਉਹ ਐਸਾ ਨਹੀਂ ਕਰੂਗੀ। ਉਹਦੇ ਹੰਝੂ ਵੇਖ ਕੇ ਮੇਰਾ ਦਿਲ ਪਸੀਜ ਜਾਂਦਾ ਤੇ ਮੈਂ ਉਹਨੂੰ ਮਾਫ ਕਰ ਦਿੰਨਾ ਵਾਂ, ਪਰ ਇਹ ਸਿਲਸਿਲਾ ਕਦੇ ਖਤਮ ਨਹੀਂ ਹੁੰਦਾ। ਕੁਝ ਦਿਨ ਪਹਿਲਾਂ ਮੈਂ ਉਸ ਨੂੰ ਕੁਝ ਪੈਸੇ ਦਿੱਤੇ ਤਾਂ ਜੋ ਉਹ ਕੱਪੜੇ ਤੇ ਖਾਣ ਪੀਣ ਦੀਆਂ ਚੀਜ਼ਾਂ ਖਰੀਦ ਸਕੇ, ਤੇ ਫਿਰ ਕੁਝ ਦਿਨ ਮੈਂ ਘਰ ਨਹੀਂ ਸੀ ਤੇ ਐਸੇ ਦੌਰਾਨ ਪੁਰਾਣੇ ਬਰਤਨ ਵੇਚਣ ਵਾਲਾ ਇੱਕ ਆਦਮੀ ਆਇਆ ਤੇ ਮੇਰੀ ਬੇਵਕੂਫ ਪਤਨੀ ਨੇ ਉਹ ਸਾਰੇ ਪੈਸੇ ਜਿਹੜੇ ਸੀ ਨਾ ਉਠਾ ਕੇ ਉਸ ਆਦਮੀ ਨੂੰ ਦੇ ਦਿੱਤੇ ਤੇ ਉਸ ਤੋਂ ਪੁਰਾਣੇ ਬਰਤਨ ਹੀ ਖਰੀਦ ਲਏ। ਹੁਣ ਤੇ ਮੇਰਾ ਧੀਰਜ ਹੀ ਖਤਮ ਹੋ ਗਿਆ ਤੇ ਮੈਂ ਉਸ ਨੂੰ ਤਲਾਕ ਵੀ ਨਹੀਂ ਦੇ ਸਕਦਾ, ਕਿਉਂਕਿ ਉਹਦਾ ਮੇਰੇ ਬਿਨਾਂ ਕੋਈ ਹੋਰ ਹੈ ਵੀ ਨਹੀਂ। ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕੀ ਕਰਾਂ। ਉਸ ਆਦਮੀ ਦਾ ਦੁੱਖ ਸੁਣਨ ਤੋਂ ਬਾਅਦ ਫਕੀਰ ਨੇ ਦੂਜਾ ਜਿਹੜਾ ਆਦਮੀ ਸੀ ਉਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਹੁਣ ਤੂੰ ਆਪਣਾ ਦੁੱਖ ਦੱਸ। ਦੂਜਾ ਜਿਹੜਾ ਸ਼ਖਸ ਸੀ ਉਹਨੇ ਥੋੜਾ ਝਿਜਕਦੇ ਹੋਏ ਕਿਹਾ, ਮੈਂ ਕੀ ਦੱਸਾਂ, ਲੋਕਾਂ ਕੋਲ ਤੇ ਇੱਕ ਮੁਸੀਬਤ ਹੁੰਦੀ ਹੈ, ਪਰ ਮੇਰੇ ਕੋਲ ਤੇ ਚਾਰ ਚਾਰ ਮੁਸੀਬਤਾਂ ਨੇ। ਮੇਰੀਆਂ ਚਾਰ ਧੀਆਂ ਨੇ। ਮੇਰੀ ਪਤਨੀ ਚੌਥੀ ਧੀ ਦੇ ਜਨਮ ਦੇ ਸਮੇਂ ਰੱਬ ਨੂੰ ਪਿਆਰੀ ਹੋ ਗਈ ਤੇ ਮੇਰੇ ਲਈ ਇਹ ਚਾਰ ਮੁਸੀਬਤਾਂ ਛੱਡ ਗਈ। ਮੇਰਾ ਭਰਾ ਜਿਹਦੇ ਤਿੰਨ ਪੁੱਤਰ ਨੇ, ਉਹ ਮੈਨੂੰ ਆਖਦਾ ਵੀ ਤੂੰ ਇੱਕ ਨਹੀਂ ਚਾਰ ਧੀਆਂ ਦਾ ਪਿਓ ਆ ਤੇ ਤੇਰੀ ਜ਼ਿੰਦਗੀ ਮੁਸ਼ਕਲ ਵਿੱਚ ਗੁਜ਼ਰੇਗੀ। ਹੁਣ ਮੇਰੇ ਕੋਲ ਪਿਓ ਦੀ ਵਿਰਾਸਤ ਵਿੱਚ ਇੱਕ ਛੋਟਾ ਜਿਹਾ ਹੀ ਖੇਤ ਆ ਤੇ ਮੈਨੂੰ ਉਸ ਵਿੱਚ ਖੇਤੀਬਾੜੀ ਲਈ ਬੇਟਾ ਚਾਹੀਦਾ, ਪਰ ਮੈਂ ਇਸ ਦੁਨੀਆ ਵਿੱਚ ਇਕੱਲਾ ਵਾਂ। ਹੁਣ ਤੁਸੀਂ ਦੱਸੋ ਬਈ ਜੇਕਰ ਮੈਂ ਦੁਖੀ ਨਾ ਹੋਵਾਂ ਤਾਂ ਕੀ ਹੋਵਾਂ ਤੇ ਕੀ ਕਰਾਂ ਮੈਂ? ਬਾਪ ਦਾ ਸਹਾਰਾ ਤਾਂ ਨਹੀਂ ਨਾ ਬਣ ਸਕਦੀਆਂ ਧੀਆਂ, ਉਲਟਾ ਮੇਰੇ ਉੱਪਰ ਬੋਝ ਬਣ ਕੇ ਬੈਠੀਆਂ ਨੇ। ਉਸ ਦੀ ਗੱਲ ਸੁਣ ਕੇ ਫਕੀਰ ਨੇ ਬਹੁਤ ਦੁੱਖ ਭਰੇ ਅੰਦਾਜ਼ ਵਿੱਚ ਆਪਣਾ ਸਿਰ ਹਿਲਾਇਆ ਤੇ ਤੀਜੇ ਸ਼ਖਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ ਕਿ ਤੁਸੀਂ ਇਸ ਉਮਰ ਵਿੱਚ ਕਿਹੜੇ ਦੁੱਖ ਵਿੱਚ ਹੋ? ਉਹ ਤੀਜਾ ਬੰਦਾ ਜੋ ਉਮਰ ਵਿੱਚ ਬਜ਼ੁਰਗ ਤੇ ਬਹੁਤ ਹੀ ਕਮਜ਼ੋਰ ਸੀ, ਕਹਿਣ ਲੱਗਾ ਕਿ ਮੇਰੀ ਮੁਸੀਬਤ ਮੇਰੇ ਅੰਦਰ ਦਾ ਲਾਲਚ ਤੇ ਜਲਣ। ਮੈਂ ਰੱਬ ਦਾ ਸਭ ਤੋਂ ਵੱਧ ਪਰੇਸ਼ਾਨ ਬੰਦਾ ਵਾਂ। ਮੈਨੂੰ ਐਦਾਂ ਲੱਗਦਾ ਮੇਰਾ ਕੰਮ ਹੋਰਾਂ ਲੋਕਾਂ ਦੀਆਂ ਚੀਜ਼ਾਂ ਨੂੰ ਦੇਖ ਕੇ ਜਲਣਾ ਤੇ ਉਹਨੂੰ ਮਹਿਸੂਸ ਕਰਨਾ ਵਾ। ਮੈਂ ਸੜਦਾ ਹੀ ਰਹਿਣਾ ਵਾਂ। ਮੈਂ ਉਦੋਂ ਤੱਕ ਖੁਸ਼ ਹੀ ਨਹੀਂ ਹੁੰਦਾ ਜਦੋਂ ਤੱਕ ਕਿਸੇ ਦੇ ਨੁਕਸਾਨ ਦੀ ਖਬਰ ਨਾ ਸੁਣ ਲਵਾਂ। ਮੇਰੇ ਤੋਂ ਕਿਸੇ ਦੀ ਖੁਸ਼ੀ ਬਰਦਾਸ਼ਤ ਹੀ ਨਹੀਂ ਹੁੰਦੀ। ਮੈਂ ਕਈ ਵਾਰ ਇਸ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਹਰ ਵਾਰ ਨਾਕਾਮ ਰਿਹਾ ਤੇ ਹੁਣ ਮੈਂ ਇਕੱਲਾ ਤੇ ਇਹੋ ਜਿਹਾ ਜੀਵਨ ਜੀ ਰਿਹਾ ਵਾਂ। ਰੱਬ ਨੇ ਮੈਨੂੰ ਦੌਲਤ ਦਿੱਤੀ ਆ, ਪਰ ਮੈਂ ਖੁਸ਼ੀ ਮਹਿਸੂਸ ਨਹੀਂ ਕਰਦਾ। ਜੇਕਰ ਤੁਸੀਂ ਆ ਕੇ ਵੇਖੋ ਤਾਂ ਮੇਰਾ ਘਰ ਨਹੀਂ ਆ, ਬਲਕਿ ਇੱਕ ਮਹਿਲ ਆ, ਪਰ ਉਹ ਬਿਲਕੁਲ ਸੁੰਨਾ ਪਿਆ ਵਾ ਤੇ ਲੋਕ ਮੇਰੇ ਤੋਂ ਮੂੰਹ ਮੋੜ ਕੇ ਦੂਰ ਭੱਜਦੇ ਨੇ।
ਜਦੋਂ ਇਹ ਸ਼ਖਸ ਦੀ ਗੱਲ ਪੂਰੀ ਹੋਈ ਤਾਂ ਚੌਥੇ ਜਿਹੜਾ ਸੀ ਆਦਮੀ ਸੀ, ਉਹਨੇ ਕਿਹਾ, ਮੇਰੀ ਕਹਾਣੀ ਮੇਰੇ ਬਚਪਨ ਤੋਂ ਸ਼ੁਰੂ ਹੁੰਦੀ। ਅਸੀਂ ਦੋ ਭਰਾ ਵਾਂ। ਮੇਰਾ ਭਰਾ ਪਹਿਲਾਂ ਤੋਂ ਹੀ ਬਹੁਤ ਹੁਸ਼ਿਆਰ ਸੀ ਤੇ ਵਧੇਰੇ ਪੜ੍ਹਨ ਦਾ ਸ਼ੌਕੀਨ ਸੀ, ਜਦ ਕਿ ਮੈਂ ਹਮੇਸ਼ਾ ਖੇਡਾਂ ਵਿੱਚ ਰੁੱਝਿਆ ਰਹਿੰਦਾ ਸੀ। ਮੇਰਾ ਭਰਾ ਸਿਹਤ ਵਿੱਚ ਕਮਜ਼ੋਰ ਤੇ ਮੈਂ ਬਹੁਤ ਤਾਕਤਵਰ ਸੀ ਤੇ ਮੈਨੂੰ ਆਪਣੇ ਮਜ਼ਬੂਤ ਜਿਸਮ ਤੇ ਬਹੁਤ ਹੀ ਜ਼ਿਆਦਾ ਨਾਜ਼ ਸੀ। ਮੈਂ ਪੜ੍ਹਾਈ ਨੂੰ ਨਜ਼ਰ ਅੰਦਾਜ਼ ਕਰ ਦਿੱਤਾ ਤੇ ਸੌਖਾ ਰਾਹ ਚੁਣਿਆ। ਮੈਂ ਆਪਣੀ ਜਿਸਮਾਨੀ ਤਾਕਤ ਤੇ ਮਜ਼ਬੂਤ ਸਰੀਰ ਦਾ ਇਸਤੇਮਾਲ ਕੀਤਾ ਤੇ ਪੈਸਾ ਇਕੱਠਾ ਕਰਨ ਲੱਗਿਆ। ਮੈਂ ਤਾਕਤਵਰ ਲੋਕਾਂ ਨਾਲ ਲੜਦਾ ਤੇ ਹਮੇਸ਼ਾ ਜਿੱਤ ਜਾਂਦਾ। ਇਸ ਤਰ੍ਹਾਂ ਮੈਨੂੰ ਇਨਾਮ ਵਿੱਚ ਰਕਮ ਮਿਲਦੀ। ਲੋਕ ਮੇਰੀ ਪੜ੍ਹਾਈ ਤੇ ਸ਼ਰਤਾਂ ਲਗਾਉਂਦੇ, ਕੋਈ ਆਪਣੇ ਜਾਨਵਰ ਤੇ ਕੋਈ ਪੈਸਿਆਂ ਤੇ ਕੋਈ ਆਪਣੀ ਜਾਇਦਾਦ ਤੇ। ਮੈਂ ਹਮੇਸ਼ਾ ਜਿੱਤਦਾ ਰਿਹਾ ਤੇ ਸੋਚਦਾ ਰਿਹਾ ਕਿ ਮੇਰਾ ਭਰਾ ਵੀ ਕਿੰਨਾ ਬੇਵਕੂਫ ਆ ਜੋ ਆਪਣਾ ਸਮਾਂ ਖਰਾਬ ਕਰ ਰਿਹਾ। ਪਰ ਅਫਸੋਸ, ਇਹ ਸਰੀਰ ਦੀ ਤਾਕਤ ਤਾਂ ਆਰਜੀ ਸੀ। ਮੈਂ ਅਜਿਹਾ ਬਿਮਾਰ ਪਿਆ ਕਿ ਨਾ ਤਾਕਤ ਰਹੀ ਤੇ ਨਾ ਹੀ ਪੈਸਾ। ਮੇਰਾ ਭਰਾ ਹੁਣ ਇੱਕ ਵਿਦਵਾਨ ਆ ਤੇ ਉਹਦਾ ਗਿਆਨ ਕਦੇ ਖਤਮ ਨਹੀਂ ਹੁੰਦਾ। ਉਹ ਆਪਣੇ ਆਲੇ ਦੁਆਲੇ ਦੇ ਲੋਕਾਂ ਲਈ ਮਹਾਨ ਬਣ ਗਿਆ। ਲੋਕ ਉਹਦੀ ਇੱਜ਼ਤ ਕਰਦੇ ਨੇ। ਜਦੋਂ ਵੀ ਮੈਂ ਉਹਨੂੰ ਵੇਖਦਾ ਤਾਂ ਮਹਿਸੂਸ ਕਰਦਾ ਕਿ ਮੇਰੀ ਕੋਈ ਕਦਰ ਹੀ ਨਹੀਂ ਆ, ਨਾ ਹੀ ਕੋਈ ਫਾਇਦਾ। ਜਦੋਂ ਮੈਂ ਆਪਣੇ ਭਰਾ ਦੇ ਆਲੇ ਦੁਆਲੇ ਲੋਕਾਂ ਨੂੰ ਸਨਮਾਨ ਨਾਲ ਖੜਾ ਵੇਖਦਾ ਵਾਂ ਤਾਂ ਗਮ ਦੇ ਬੱਦਲ ਮੇਰੇ ਉੱਤੇ ਆਪਣਾ ਸਾਇਆ ਕਰ ਲੈਂਦੇ ਨੇ। ਰੱਬ ਜਾਣਦਾ ਮੈਂ ਉਸ ਨਾਲ ਈਰਖਾ ਨਹੀਂ ਰੱਖਦਾ, ਪਰ ਅੰਦਰੋਂ ਅੰਦਰ ਹੀ ਮੈਂ ਅਫਸੋਸ ਵਿੱਚ ਰਹਿੰਦਾ ਵਾਂ। ਹੁਣ ਜਿਹੜਾ ਪੰਜਵਾਂ ਆਦਮੀ ਸੀ, ਉਹ ਬਹੁਤ ਹੀ ਜ਼ਿਆਦਾ ਗਮਗੀਨ ਨਜ਼ਰ ਆ ਰਿਹਾ ਸੀ। ਉਹ ਕਮਜ਼ੋਰ ਜਿਹੀ ਆਵਾਜ਼ ਵਿੱਚ ਬੋਲਿਆ, ਮੇਰੀ ਮੁਸੀਬਤ ਇਹ ਵੇ ਕਿ ਮੈਂ ਪਰਦੇਦਾਰੀ ਨਹੀਂ ਸਿੱਖੀ। ਮੈਂ ਹਮੇਸ਼ਾ ਹੋਰ ਲੋਕਾਂ ਤੇ ਹੱਦ ਤੋਂ ਵੱਧ ਭਰੋਸਾ ਕੀਤਾ ਤੇ ਹਮੇਸ਼ਾ ਨੁਕਸਾਨ ਉਠਾਇਆ। ਮੈਂ ਲੱਖ ਕੋਸ਼ਿਸ਼ ਕਰਦਾ, ਪਰ ਦੂਜਿਆਂ ਤੋਂ ਆਪਣੀ ਗੱਲ ਲੁਕੋ ਹੀ ਨਹੀਂ ਪਾਉਂਦਾ। ਮੈਂ ਇੱਕ ਗਰੀਬ ਮਛੁਆਰਾ ਵਾਂ। ਮੇਰੀ ਕਿਸ਼ਤੀ ਟੁੱਟੀ ਫੁੱਟੀ ਹਾਲਤ ਵਿੱਚ ਆ ਤੇ ਜਾਲ ਵੀ ਫਟਿਆ ਹੋਇਆ। ਮੇਰੇ ਨਾਲ ਹੋਰ ਜਿਹੜੇ ਮਛੁਆਰੇ ਸੀ, ਉਹਨਾਂ ਸਾਰਿਆਂ ਦੀ ਕਿਸਮਤ ਬਦਲ ਗਈ, ਕਿਉਂਕਿ ਮੈਂ ਹਮੇਸ਼ਾ ਉਹਨਾਂ ਨੂੰ ਆਪਣਾ ਰਾਜ ਦੱਸ ਦਿੰਦਾ ਸੀ ਕਿ ਜ਼ਿਆਦਾ ਮੱਛੀ ਕਿੱਥੇ ਮਿਲੇਗੀ। ਉਹਨਾਂ ਦੀਆਂ ਕਿਸ਼ਤੀਆਂ ਤੇ ਜਾਲ ਮੇਰੇ ਨਾਲੋਂ ਮਜ਼ਬੂਤ ਸੀ, ਬਿਹਤਰ ਸੀ, ਤੇ ਉਹ ਹਮੇਸ਼ਾ ਮੇਰੀ ਦੱਸੀ ਹੋਈ ਗੱਲ ਦਾ ਫਾਇਦਾ ਚੁੱਕਦੇ ਰਹੇ। ਮੇਰੇ ਸਾਰੇ ਸਾਥੀ ਆਪ ਤਾਂ ਖੁਸ਼ਹਾਲ ਹੋ ਗਏ, ਪਰ ਉਹਨਾਂ ਵਿੱਚੋਂ ਕਿਸੇ ਨੇ ਵੀ ਕਦੇ ਵੀ ਮੇਰੇ ਵੱਲ ਦੇਖਿਆ ਤੱਕ ਨਹੀਂ। ਅੱਜ ਮੈਂ ਇਕੱਲਾ ਵਾਂ, ਗਰੀਬ ਹਾਂ, ਕੋਈ ਵੀ ਮੇਰੀ ਮਦਦ ਲਈ ਤਿਆਰ ਨਹੀਂ। ਮੈਂ ਇਸ ਦੁਨੀਆ ਦਾ ਸਭ ਤੋਂ ਵੱਧ ਦੁਖੀ ਇਨਸਾਨ ਹਾਂ। ਫਿਰ ਫਕੀਰ ਦੀ ਨਜ਼ਰ ਇੱਕ ਨੌਜਵਾਨ ਤੇ ਪਈ। ਫਕੀਰ ਨੇ ਉਹਦੇ ਵੱਲ ਮੁਸਕਰਾਉਂਦੇ ਹੋਏ ਕਿਹਾ, ਤੂੰ ਤਾਂ ਅਜੇ ਜਵਾਨ ਆ, ਤੈਨੂੰ ਭਲਾ ਕੀ ਦੁੱਖ ਆ? ਉਹ ਸਾਰੇ ਲੋਕਾਂ ਵੱਲ ਦੇਖ ਕੇ ਘਬਰਾਉਂਦੇ ਹੋਏ ਬੋਲਿਆ, ਦਰਅਸਲ ਮੈਂ ਹਨੇਰੇ ਤੋਂ ਬਹੁਤ ਡਰਦਾ। ਇੱਕ ਰਾਤ ਮੈਨੂੰ ਮੇਰੇ ਪਿਤਾ ਜੀ ਨੇ ਬੁਲਾਇਆ ਤੇ ਕਿਸੇ ਕੰਮ ਲਈ ਕਿਤੇ ਜਾਣ ਲਈ ਕਿਹਾ। ਮੈਂ ਜਵਾਬ ਦੇ ਦਿੱਤਾ ਤੇ ਕਿਹਾ, ਪਿਤਾ ਜੀ, ਉਹ ਥਾਂ ਤਾਂ ਬਹੁਤ ਦੂਰ ਆ ਤੇ ਚਾਰੇ ਪਾਸੇ ਹਨੇਰਾ ਛਾਇਆ ਹੋਇਆ। ਪਿਤਾ ਨੇ ਮੈਨੂੰ ਕਿਹਾ ਕਿ ਤੂੰ ਹਨੇਰੇ ਤੋਂ ਡਰਦਾ?
ਮੈਂ ਸ਼ਰਮਿੰਦਾ ਜਿਹਾ ਹੋ ਗਿਆ ਤੇ ਜਵਾਬ ਦਿੱਤਾ, ਨਹੀਂ ਨਹੀਂ, ਮੈਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦਾ। ਮੈਂ ਹੁਣੇ ਗਿਆ ਤੇ ਹੁਣੇ ਆਇਆ। ਮੈਂ ਖਾਣਾ ਖਾਧਾ ਤੇ ਤੁਰ ਪਿਆ। ਪਰ ਜਦੋਂ ਹੀ ਮੈਂ ਘਰ ਦੇ ਦਰਵਾਜ਼ੇ ਤੋਂ ਬਾਹਰ ਨਿਕਲਿਆ ਤਾਂ ਸਾਰੇ ਪਾਸੇ ਹਨੇਰਾ ਵੇਖਿਆ। ਮੈਨੂੰ ਆਪਣੇ ਕਦਮਾਂ ਦੀ ਆਵਾਜ਼ ਤੋਂ ਬਿਨਾਂ ਹੋਰ ਕੁਝ ਸੁਣਾਈ ਨਹੀਂ ਦਿੱਤਾ। ਹਨੇਰੇ ਦਾ ਡਰ ਮੇਰੇ ਦਿਲ ਵਿੱਚ ਵਧਣ ਲੱਗਾ ਤੇ ਉਸੇ ਡਰ ਨੇ ਮੈਨੂੰ ਆਪਣੇ ਕਾਬੂ ਵਿੱਚ ਕਰ ਲਿਆ। ਮੈਂ ਤੁਰੰਤ ਆਪਣੇ ਆਪ ਨੂੰ ਕਿਹਾ, ਨਹੀਂ, ਇਹ ਮੈਂ ਨਹੀਂ ਕਰ ਸਕਦਾ। ਇਸ ਲਈ ਮੈਂ ਘਰ ਦੇ ਬਗੀਚੇ ਵਿੱਚ ਉਸ ਰੋਸ਼ਨੀ ਦੇ ਹੇਠਾਂ ਜਾ ਬੈਠਾ ਜੋ ਪਿਤਾ ਜੀ ਨੇ ਦਰਵਾਜ਼ੇ ਕੋਲ ਜਲਾਈ ਹੋਈ ਸੀ। ਹੁਣ ਮੈਂ ਪਰੇਸ਼ਾਨ ਸੀ ਤੇ ਉੱਥੇ ਹੀ ਬੈਠ ਕੇ ਸੋਚਣ ਲੱਗਾ। ਇੱਕ ਘੰਟਾ ਲੰਘ ਗਿਆ। ਫਿਰ ਮੇਰੇ ਦਿਮਾਗ ਵਿੱਚ ਇੱਕ ਤਰਕੀਬ ਆਈ ਜਿਹਨੂੰ ਸੋਚ ਕੇ ਮੈਨੂੰ ਕੁਝ ਤਸੱਲੀ ਹੋਈ। ਮੈਂ ਆਪਣੇ ਆਪ ਦੇ ਕੱਪੜੇ ਪਾੜ ਲਏ ਤੇ ਉੱਥੇ ਹੀ ਬੈਠੇ-ਬੈਠੇ ਪੈਸੇ ਝਾੜੀਆਂ ਵਿੱਚ ਲੁਕੋ ਦਿੱਤੇ। ਚਿਹਰਾ ਮਿੱਟੀ ਨਾਲ ਗੰਦਾ ਕਰ ਲਿਆ ਤੇ ਡਰ ਵਿੱਚ ਚੀਕਣ ਲੱਗਾ, ਰੌਲਾ ਪਾਉਣ ਲੱਗ ਪਿਆ, ਬਚਾਓ ਬਚਾਓ, ਚੋਰਾਂ ਨੇ ਮੈਨੂੰ ਲੁੱਟ ਲਿਆ, ਉਹਨਾਂ ਨੇ ਮੈਨੂੰ ਮਾਰਿਆ, ਮੇਰੇ ਤੋਂ ਪੈਸੇ ਵੀ ਲੈ ਲਏ। ਮੇਰੀਆਂ ਚੀਕਾਂ ਸੁਣ ਕੇ ਪਿਤਾ ਜੀ ਤੇ ਬਾਕੀ ਪਰਿਵਾਰ ਵਾਲੇ ਮੇਰੇ ਕੋਲ ਆਏ ਤੇ ਮੈਨੂੰ ਦਿਲਾਸਾ ਦੇਣ ਲੱਗੇ। ਇਹ ਵੇਖ ਕੇ ਮੈਂ ਹੋਰ ਤੇਜ਼ ਚੀਕਣ ਲੱਗ ਪਿਆ, ਪਰ ਕਹਾਣੀ ਮੇਰੀ ਮਰਜ਼ੀ ਦੇ ਮੁਤਾਬਿਕ ਖਤਮ ਨਾ ਹੋਈ। ਸਾਡਾ ਇੱਕ ਬਜ਼ੁਰਗ ਪੜੋਸੀ, ਜਿਸ ਨੇ ਸਭ ਕੁਝ ਆਪਣੀ ਖਿੜਕੀ ਤੋਂ ਵੇਖ ਲਿਆ ਸੀ, ਉਹਨੇ ਮੇਰੀ ਹਕੀਕਤ ਸਭ ਨੂੰ ਦੱਸ ਦਿੱਤੀ। ਹੁਣ ਮੇਰੀ ਅਸਲੀਅਤ ਤੋਂ ਪਰਦਾ ਚੁੱਕਿਆ ਗਿਆ ਸੀ। ਮੈਂ ਸ਼ਰਮ ਨਾਲ ਕਈ ਦਿਨ ਆਪਣੇ ਕਮਰੇ ਤੋਂ ਬਾਹਰ ਨਹੀਂ ਨਿਕਲਿਆ। ਇੱਕ ਰਾਤ ਮੈਂ ਸੱਚੀਓਂ ਆਪਣੇ ਪੜੋਸੀ ਦੇ ਬਗੀਚੇ ਵਿੱਚ ਚੋਰ ਵੇਖੇ। ਇਸ ਵਾਰ ਮੈਂ ਸੱਚ ਬੋਲ ਰਿਹਾ ਸੀ। ਮੈਂ ਆਪਣੇ ਪਿਤਾ ਜੀ ਨੂੰ ਜਾ ਕੇ ਦੱਸਿਆ, ਪਰ ਉਹਨਾਂ ਨੇ ਮੇਰੀ ਗੱਲ ਤੇ ਭਰੋਸਾ ਹੀ ਨਹੀਂ ਕੀਤਾ। ਇਸ ਵਾਰ ਮੈਂ ਸੱਚਾ ਸੀ, ਪਰ ਕਿਸੇ ਨੇ ਮੇਰੀ ਗੱਲ ਤੇ ਯਕੀਨ ਨਾ ਕੀਤਾ। ਉਸ ਬਜ਼ੁਰਗ ਦਾ ਘਰ ਲੁੱਟਿਆ ਗਿਆ। ਮੇਰੇ ਝੂਠ ਬੋਲਣ ਦਾ ਨਤੀਜਾ ਇਹ ਨਿਕਲਿਆ ਕਿ ਹੁਣ ਕੋਈ ਵੀ ਮੇਰੀ ਗੱਲ ਤੇ ਯਕੀਨ ਨਹੀਂ ਕਰਦਾ। ਮੈਂ ਉਦਾਸ ਹਾਂ ਕਿਉਂਕਿ ਲੋਕ ਇਹ ਮੰਨਣ ਨੂੰ ਤਿਆਰ ਹੀ ਨਹੀਂ ਆ ਕਿ ਮੈਂ ਹੁਣ ਝੂਠ ਬੋਲਣਾ ਛੱਡ ਚੁੱਕਿਆ। ਫਿਰ ਸਾਰਿਆਂ ਦੀ ਨਜ਼ਰ ਆਖਰੀ ਤੇ ਸੱਤਵੇਂ ਬੰਦੇ ਵੱਲ ਚਲੀ ਗਈ। ਹੁਣ ਉਸ ਦੀ ਵਾਰੀ ਸੀ। ਉਹ ਕੁਝ ਬੋਲੇ, ਪਰ ਉਹ ਕੁਝ ਸਮਾਂ ਚੁੱਪ ਬੈਠਾ ਰਿਹਾ। ਫਕੀਰ ਨੇ ਉਸ ਨੂੰ ਕਿਹਾ ਕਿ ਤੂੰ ਆਪਣਾ ਦੁੱਖ ਸਾਨੂੰ ਨਹੀਂ ਸੁਣਾਵੇਂਗਾ? ਉਸ ਬੰਦੇ ਨੇ ਨੀਵੀਂ ਜਿਹੀ ਪਾਈ ਤੇ ਕਮਜ਼ੋਰ ਆਵਾਜ਼ ਵਿੱਚ ਬੋਲਿਆ, ਮੇਰੀ ਮੁਸੀਬਤ ਤਾਂ ਜਨਾਬ ਜ਼ੁਲਮ ਆ। ਮੈਂ ਇੱਕ ਹੀ ਸਮੇਂ 'ਚੋਂ ਨਿਰਦਈ ਵੀ ਹਾਂ ਤੇ ਨਿਰਦੋਸ਼ ਵੀ ਹਾਂ। ਦਰਅਸਲ ਮੇਰੇ ਤਿੰਨ ਪੁੱਤਰ ਨੇ ਤੇ ਮੈਂ ਉਹਨਾਂ ਦੀ ਵਧੀਆ, ਬਹੁਤ ਵਧੀਆ ਪਰਵਰਿਸ਼ ਕੀਤੀ, ਉਹਨਾਂ ਨੂੰ ਵਿੱਦਿਆ ਦਿੱਤੀ ਤੇ ਕਦੇ ਵੀ ਉਹਨਾਂ ਤੋਂ ਕੁਝ ਨਹੀਂ ਲੁਕੋਇਆ। ਫਿਰ ਇੱਕ ਦਿਨ ਮੈਂ ਫੈਸਲਾ ਕੀਤਾ ਕਿ ਉਹਨਾਂ ਨੂੰ ਉਹਨਾਂ ਦੀ ਰੋਜ਼ਮਰਾ ਜ਼ਿੰਦਗੀ ਸ਼ੁਰੂ ਕਰਨ ਲਈ ਕੁਝ ਰਕਮ ਦੇ ਦਿਆਂ। ਮੈਂ ਉਹਨਾਂ ਵਿਚਕਾਰ ਬਰਾਬਰੀ ਰੱਖੀ, ਕਿਸੇ ਨੂੰ ਇੱਕ ਦੂਜੇ ਤੋਂ ਵੱਧ ਅਹਿਮੀਅਤ ਨਹੀਂ ਦਿੱਤੀ। ਤੇ ਜਿਹੜਾ ਮੇਰਾ ਸਭ ਤੋਂ ਛੋਟਾ ਪੁੱਤਰ ਆ, ਉਹ ਮੇਰੇ ਦਿਲ ਦੇ ਬਹੁਤ ਨੇੜੇ ਆ। ਉਹ ਨਰਮ ਦਿਲ, ਮਿਹਰਬਾਨ, ਮਿੱਠਾ ਬੋਲਣ ਵਾਲਾ ਤੇ ਖੁਸ਼ ਮਿਜਾਜ ਆ।
ਪਰ ਮੈਂ ਕਦੇ ਵੀ ਉਹਦੇ ਨਾਲ ਆਪਣੀ ਮੁਹੱਬਤ ਦਾ ਇਜ਼ਹਾਰ ਨਹੀਂ ਕੀਤਾ। ਮੈਂ ਸੋਚਦਾ ਸੀ ਕਿ ਕਿਤੇ ਬਾਕੀ ਪੁੱਤਰ ਇਹ ਗੱਲ ਦਿਲ ਤੇ ਨਾ ਲੈ ਜਾਣ। ਜਦੋਂ ਮੈਂ ਪੈਸਿਆਂ ਦੀ ਤਕਸੀਮ ਦਾ ਇਰਾਦਾ ਕੀਤਾ ਤਾਂ ਮੈਂ ਵੇਖਿਆ ਕਿ ਵੱਡੇ ਦੋਨੋਂ ਜਿਹੜੇ ਭਰਾ ਵਾ ਛੋਟੇ ਦੇ ਕੰਨ ਵਿੱਚ ਚੁਗਲੀਆਂ ਕਰ ਰਹੇ ਸੀ। ਮੈਨੂੰ ਮਹਿਸੂਸ ਹੋਇਆ ਕਿ ਉਹ ਦੋਨੋਂ ਜਾਣੇ ਛੋਟੇ ਦੇ ਨਰਮ ਦਿਲ ਦਾ ਫਾਇਦਾ ਉਠਾ ਕੇ ਉਹਦੀ ਰਕਮ ਕਿਸੇ ਬਹਾਨੇ ਨਾਲ ਹਾਸਲ ਕਰਨਾ ਚਾਹੁੰਦੇ ਨੇ। ਐਸੇ ਕਰਕੇ ਮੈਂ ਫੈਸਲਾ ਕੀਤਾ ਕਿ ਛੋਟੇ ਤੋਂ ਬਿਨਾਂ ਬਾਕੀ ਦੋਨਾਂ ਨੂੰ ਉਹਨਾਂ ਦਾ ਹਿੱਸਾ ਦੇ ਦਿਆਂ। ਛੋਟੇ ਪੁੱਤਰ ਨੂੰ ਇਹ ਕਹਿ ਕੇ ਉਹਦਾ ਹਿੱਸਾ ਨਾ ਦਿਆਂ ਕਿ ਉਹ ਅਜੇ ਛੋਟਾ ਏ ਤੇ ਮੈਂ ਉਹਦੀ ਰਕਮ ਮਹਿਫੂਜ਼ ਰੱਖਣਾ ਚਾਹੁੰਦਾ ਹਾਂ। ਮੇਰੇ ਇਸ ਫੈਸਲੇ ਤੋਂ ਛੋਟਾ ਪੁੱਤਰ ਬਹੁਤ ਨਾਰਾਜ਼ ਹੋ ਗਿਆ। ਉਹ ਕਈ ਵਾਰ ਮੈਨੂੰ ਮੇਰੇ ਫੈਸਲੇ ਤੋਂ ਰੋਕਣ ਦੀ ਕੋਸ਼ਿਸ਼ ਕਰਦਾ ਰਿਹਾ ਤਾਂ ਜੋ ਉਹਨੂੰ ਵੀ ਆਪਣੇ ਭਰਾਵਾਂ ਦੀ ਤਰ੍ਹਾਂ ਹਿੱਸਾ ਮਿਲੇ, ਪਰ ਮੈਂ ਸਹੀ ਸਮੇਂ ਦਾ ਇੰਤਜ਼ਾਰ ਕਰ ਰਿਹਾ ਸੀ ਤੇ ਮੈਂ ਉਸ ਨੂੰ ਸਖਤੀ ਨਾਲ ਮਨਾ ਕਰ ਦਿੱਤਾ। ਐਸੇ ਕਾਰਨ ਉਹ ਮੇਰੇ ਨਾਲ ਗੁੱਸੇ ਹੋ ਗਿਆ ਤੇ ਦੂਰ ਕਿਸੇ ਹੋਰ ਇਲਾਕੇ ਵਿੱਚ ਚਲਾ ਗਿਆ ਤਾਂ ਜੋ ਆਪਣੀ ਜ਼ਿੰਦਗੀ ਦਾ ਸਫ਼ਰ ਇਕੱਲੇ ਸ਼ੁਰੂ ਕਰ ਸਕੇ। ਮੈਨੂੰ ਛੋਟੇ ਪੁੱਤਰ ਦੀ ਦੂਰੀ ਬਹੁਤ ਤਕਲੀਫ ਦਿੰਦੀ ਹੈ ਕਿਉਂਕਿ ਉਹ ਮੇਰੇ ਦਿਲ ਦੇ ਬਹੁਤ ਨੇੜੇ ਸੀ। ਮੈਂ ਕੀ ਗਲਤ ਕੀਤਾ? ਮੈਂ ਤਾਂ ਇਨਸਾਫ ਕਰਨ ਤੇ ਹਰ ਇੱਕ ਨੂੰ ਉਹਦਾ ਹੱਕ ਦੇਣ ਦੀ ਕੋਸ਼ਿਸ਼ ਕੀਤੀ। ਮੈਂ ਤਾਂ ਆਪਣੇ ਆਪ ਨੂੰ ਨਿਰਦੋਸ਼ ਮਹਿਸੂਸ ਕਰਦਾ, ਪਰ ਦੁਨੀਆ ਦੀ ਨਜ਼ਰ ਵਿੱਚ ਮੈਂ ਇੱਕ ਜ਼ਾਲਮ, ਇੱਕ ਨਿਰਦਈ ਬਣ ਗਿਆ ਵਾਂ ਜਿਹਨੇ ਆਪਣੇ ਹੀ ਪੁੱਤਰ ਨੂੰ ਉਹਦਾ ਹੱਕ ਨਹੀਂ ਦਿੱਤਾ। ਮੈਂ ਆਪਣੇ ਪੁੱਤਰ ਦੀ ਦੂਰੀ ਵਿੱਚ ਬਹੁਤ ਤੜਫਦਾ ਤੇ ਉਹਦਾ ਹਾਲ ਜਾਣਨ ਲਈ ਬੇਚੈਨ ਰਹਿੰਦਾ ਵਾਂ। ਮੈਨੂੰ ਆਪਣੀ ਕੀਤੀ ਹੋਈ ਗਲਤੀ ਤੇ ਬਹੁਤ ਪਛਤਾਵਾ। ਕਈ ਵਾਰ ਮੈਂ ਲੋਕਾਂ ਤੇ ਆਪਣੇ ਦੋਨੋਂ ਪੁੱਤਰਾਂ ਦੇ ਸਾਹਮਣੇ ਸੱਚ ਬੋਲਣ ਦਾ ਇਰਾਦਾ ਵੀ ਕੀਤਾ ਤਾਂ ਜੋ ਆਪਣੀ ਨੀਤ ਨੂੰ ਸਾਫ਼ ਕਰ ਸਕਾਂ, ਪਰ ਮੈਨੂੰ ਡਰ ਸੀ ਕਿ ਕਿਤੇ ਮੇਰੇ ਪੁੱਤਰਾਂ ਵਿਚਕਾਰ ਦੁਸ਼ਮਣੀ ਨਾ ਪੈ ਜਾਵੇ। ਮੈਂ ਚਾਹੁੰਦਾ ਸੀ ਕਿ ਉਹਨਾਂ ਵਿੱਚ ਪਿਆਰ ਤੇ ਸਾਥ ਕਾਇਮ ਰਹੇ। ਆਪਣੀ ਇਹ ਕਹਾਣੀ ਸੁਣਾਉਣ ਤੋਂ ਬਾਅਦ ਉਹ ਸ਼ਖਸ ਫੁੱਟ-ਫੁੱਟ ਕੇ ਰੋਣ ਲੱਗ ਪਿਆ। ਜਦੋਂ ਉਹਨਾਂ ਸੱਤਾਂ ਨੇ ਆਪਣੀ ਦੁੱਖ ਭਰੀ ਕਹਾਣੀ ਬਿਆਨ ਕਰ ਲਈ ਤਾਂ ਫਕੀਰ ਕਹਿਣ ਲੱਗਾ, ਹੁਣ ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਤੁਸੀਂ ਸਭ ਨੇ ਕਿਹਾ ਕਿ ਤੁਹਾਡੀ ਮੁਸੀਬਤ ਸਭ ਤੋਂ ਵੱਡੀ ਹੈ, ਪਰ ਕੀ ਤੁਹਾਡੇ ਵਿੱਚੋਂ ਕੋਈ ਆਪਣੀ ਮੁਸੀਬਤ ਕਿਸੇ ਹੋਰ ਦੀ ਮੁਸੀਬਤ ਨਾਲ ਬਦਲਣਾ ਚਾਹੇਗਾ? ਇਹ ਸੁਣ ਕੇ ਉਹ ਸਭ ਹੈਰਾਨ ਹੋ ਗਏ ਤੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗ ਪਏ। ਫਿਰ ਪਹਿਲੇ ਸ਼ਖਸ ਨੇ ਕਿਹਾ, ਨਾ ਸਮਝ ਪਤਨੀ ਈਰਖਾ ਦੀ ਬਿਮਾਰੀ ਤੋਂ ਬਿਹਤਰ ਆ। ਦੂਜੇ ਨੇ ਕਿਹਾ, ਧੀਆਂ ਉਹਨਾਂ ਪੁੱਤਰਾਂ ਤੋਂ ਵੀ ਵਧੀਆ ਵਾ ਜੋ ਹੋ ਸਕਦੀਆਂ ਨੇ ਜੋ ਆਪਣੇ ਹੀ ਭਰਾ ਨੂੰ ਧੋਖਾ ਦੇਣਾ ਚਾਹੁੰਦੇ ਨੇ। ਤੀਜੇ ਨੇ ਕਿਹਾ, ਮੈਨੂੰ ਲੋਕਾਂ ਨਾਲ ਈਰਖਾ ਜ਼ਰੂਰ ਆ, ਪਰ ਮੇਰੇ ਕੋਲ ਵਿਦਿਆ ਵਾ ਜੋ ਮੇਰੀ ਪੂਰੀ ਜ਼ਿੰਦਗੀ ਲਈ ਕਾਫੀ ਹੈ। ਚੌਥੇ ਨੇ ਕਿਹਾ, ਮੈਂ ਅਨਪੜ੍ਹ ਜ਼ਰੂਰ ਹੋ ਸਕਦਾ, ਪਰ ਮੈਂ ਕਦੇ ਝੂਠ ਤੇ ਧੋਖਾ ਦੇਣ ਵਾਲਾ ਨਹੀਂ ਬਣਨਾ ਚਾਹੁੰਦਾ। ਪੰਜਵੇਂ ਨੇ ਕਿਹਾ, ਠੀਕ ਆ, ਮੈਂ ਆਪਣਾ ਰਾਜ ਨਹੀਂ ਲੁਕਾ ਸਕਦਾ, ਪਰ ਮੇਰਾ ਸਰੀਰ ਤੰਦਰੁਸਤ ਆ, ਬੁਰੀ ਸਿਹਤ ਹੋਣ ਤੋਂ ਇਹ ਬਿਹਤਰ ਆ।
ਨੌਜਵਾਨ ਲੜਕੇ ਨੇ ਕਿਹਾ, ਮੈਂ ਬਹੁਤ ਝੂਠ ਬੋਲਿਆ ਹੋਵੇਗਾ, ਪਰ ਮੈਂ ਰਾਜ਼ ਨੂੰ ਰਾਜ਼ ਰੱਖਣਾ ਚੰਗੀ ਤਰ੍ਹਾਂ ਜਾਣਦਾ। ਤੇ ਸੱਤਵੇਂ ਨੇ ਕਿਹਾ, ਮੈਂ ਆਪਣੇ ਪੁੱਤਰ ਤੇ ਜ਼ੁਲਮ ਕੀਤਾ, ਪਰ ਮੈਂ ਉਹਦੀ ਭਲਾਈ ਚਾਹੁੰਦਾ ਸੀ। ਮੇਰਾ ਜ਼ਮੀਰ ਸੰਤੁਸ਼ਟ ਆ, ਸਾਫ਼ ਆ। ਮੈਂ ਇਹਨਾਂ ਚੋਂ ਕਿਸੇ ਦੀ ਵੀ ਮੁਸੀਬਤ ਨੂੰ ਆਪਣੀ ਮੁਸੀਬਤ ਨਾਲ ਬਦਲਣਾ ਨਹੀਂ ਚਾਹੁੰਦਾ। ਇਸ ਤਰ੍ਹਾਂ ਸਭ ਨੇ ਆਪਣੀ ਆਪਣੀ ਮੁਸੀਬਤ ਨੂੰ ਆਪਣੇ ਕੋਲ ਹੀ ਰੱਖਿਆ ਤੇ ਕਿਸੇ ਹੋਰ ਦੀ ਮੁਸੀਬਤ ਨੂੰ ਆਪਣੀ ਮੁਸੀਬਤ ਨਾਲ ਨਹੀਂ ਬਦਲਿਆ। ਸਭ ਨੇ ਇਹੀ ਫੈਸਲਾ ਕੀਤਾ ਕਿ ਉਹ ਆਪਣੀ ਮੁਸੀਬਤ ਨੂੰ ਕਬੂਲ ਕਰਨਗੇ, ਹਕੀਕਤ ਦਾ ਸਾਹਮਣਾ ਕਰਦੇ ਹੋਏ ਉਹਨੂੰ ਰੱਬ ਦੀ ਰਜ਼ਾ ਸਮਝ ਕੇ ਅੱਗੇ ਵਧਣਗੇ। ਫਿਰ ਫਕੀਰ ਨੇ ਪਹਿਲੇ ਸ਼ਖਸ ਵੱਲ ਦੇਖਦੇ ਹੋਏ ਕਿਹਾ ਕਿ ਸਬਰ ਹਰ ਬਿਮਾਰੀ ਦੀ ਸਭ ਤੋਂ ਵਧੀਆ ਦਵਾਈ ਹੈ। ਜੇਕਰ ਤੂੰ ਸਬਰ ਕਰ ਸਕਦਾ ਤਾਂ ਖੁਸ਼ੀ ਖੁਦ ਤੇਰੇ ਦਰਵਾਜ਼ੇ ਤੇ ਦਸਤਕ ਦੇਵੇਗੀ। ਜੇਕਰ ਤੇਰੀ ਪਤਨੀ ਵਿੱਚ ਸਮਝ ਦੀ ਕਮੀ ਆ ਤਾਂ ਯਕੀਨਨ ਉਸ ਵਿੱਚ ਕੁਝ ਖੂਬੀਆਂ ਵੀ ਜ਼ਰੂਰ ਹੋਣਗੀਆਂ। ਉਹਨਾਂ ਖੂਬੀਆਂ ਦੀ ਭਾਲ ਕਰ ਤੇ ਸਬਰ ਤੇ ਪਿਆਰ ਨਾਲ ਆਪਣੀ ਜ਼ਿੰਦਗੀ ਖੁਸ਼ਹਾਲ ਬਣਾ। ਫਿਰ ਫਕੀਰ ਨੇ ਦੂਜੇ ਸ਼ਖਸ ਨੂੰ ਕਿਹਾ ਕਿ ਰੱਬ ਦਾ ਸ਼ੁਕਰ ਕਰ ਜਿਹਨੇ ਤੈਨੂੰ ਔਲਾਦ ਦਿੱਤੀ ਹੈ। ਉਹਨਾਂ ਲੋਕਾਂ ਤੋਂ ਪੁੱਛ ਕੇ ਦੇਖ ਜਿਹੜੇ ਬੇ ਔਲਾਦ ਨੇ। ਧੀਆਂ ਪੁੱਤਾਂ ਨਾਲੋਂ ਘੱਟ ਨਹੀਂ ਹੁੰਦੀਆਂ। ਜੇਕਰ ਤੂੰ ਉਹਨਾਂ ਨਾਲ ਪਿਆਰ ਕਰੇ, ਉਹਨਾਂ ਨੂੰ ਹੌਸਲਾ ਦੇਵੇਂ, ਤਾਂ ਉਹ ਪੁੱਤਾਂ ਨਾਲੋਂ ਵੱਧ ਕੇ ਤੇਰੀ ਖੇਤੀ ਵਿੱਚ ਮਦਦ ਕਰਨਗੀਆਂ, ਤੇਰਾ ਖਿਆਲ ਰੱਖਣਗੀਆਂ। ਉਹ ਤੇਰੀ ਮੁਸੀਬਤ ਨਹੀਂ, ਤੇਰੀ ਤਾਕਤ ਬਣ ਸਕਦੀਆਂ। ਫਕੀਰ ਨੇ ਈਰਖਾ ਕਰਨ ਵਾਲੇ ਬਜ਼ੁਰਗ ਨੂੰ ਫਿਰ ਕਿਹਾ ਕਿ ਤੁਹਾਡੇ ਵਿੱਚੋਂ ਕੋਈ ਵੀ ਸ਼ਖਸ ਉਦੋਂ ਤੱਕ ਪੂਰਾ ਈਮਾਨ ਵਾਲਾ ਨਹੀਂ ਹੋ ਸਕਦਾ ਜਦੋਂ ਤੱਕ ਉਹ ਆਪਣੇ ਭਰਾ ਲਈ ਵੀ ਉਹੀ ਪਸੰਦ ਨਾ ਕਰੇ ਜੋ ਉਹ ਆਪਣੇ ਲਈ ਪਸੰਦ ਕਰਦਾ। ਫਿਰ ਫਕੀਰ ਨੇ ਕਿਹਾ, ਹੋਰਾਂ ਲੋਕਾਂ ਨਾਲ ਮੁਹੱਬਤ ਕਰੋ, ਆਪਣੇ ਆਪ ਵਿੱਚ ਨਿਮਰਤਾ ਲਿਆ ਕੇ ਉਹਨਾਂ ਦੀ ਮਦਦ ਕਰੋ ਤੇ ਲੋਕਾਂ ਲਈ ਵੀ ਉਹੀ ਚਾਹੋ ਜੋ ਤੁਸੀਂ ਆਪਣੇ ਲਈ ਚਾਹੁੰਦੇ ਹੋ। ਫਿਰ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਤੇ ਖੁਸ਼ੀ ਤੁਹਾਡੇ ਉੱਤੇ ਬਰਸਦੀ ਤੇ ਖੁਸ਼ੀ ਤੁਹਾਡੇ ਉੱਤੇ ਬਰਸਦੀ ਰਵੇਗੀ। ਫਿਰ ਫਕੀਰ ਨੇ ਮਛੁਆਰੇ ਨੂੰ ਸਮਝਾਉਂਦੇ ਹੋਏ ਕਿਹਾ ਕਿ ਅਸੀਂ ਸਾਰੇ ਤੇਰੀ ਕਿਸ਼ਤੀ ਦੀ ਮੁਰੰਮਤ ਤੇ ਤੇਰੇ ਜਾਲ ਨੂੰ ਠੀਕ ਕਰਨ ਵਿੱਚ ਤੇਰੀ ਮਦਦ ਕਰਾਂਗੇ। ਇਹ ਬਜ਼ੁਰਗ ਜਿਨ੍ਹਾਂ ਕੋਲ ਦੌਲਤ ਤਾਂ ਹੈ ਪਰ ਕੋਈ ਵੀ ਉਹਨਾਂ ਕੋਲ ਨਹੀਂ ਆਉਂਦਾ, ਇਹ ਤੇਰੀ ਪੈਸੇ ਨਾਲ ਮਦਦ ਕਰਨਗੇ। ਇਸ ਤਰ੍ਹਾਂ ਤੂੰ ਵੀ ਮੁੜ ਮੱਛੀਆਂ ਫੜਨੀਆਂ ਸ਼ੁਰੂ ਕਰੇਂਗਾ ਤੇ ਤੈਨੂੰ ਜ਼ਿੰਦਗੀ ਦੀ ਸੁੰਦਰਤਾ ਤੇ ਮਿਹਨਤ ਦੀ ਕਦਰ ਦੁਬਾਰਾ ਮਹਿਸੂਸ ਹੋਵੇਗੀ। ਫਿਰ ਫਕੀਰ ਨੇ ਤਿੰਨ ਪੁੱਤਰਾਂ ਦੇ ਪਿਤਾ ਨੂੰ ਕਿਹਾ ਕਿ ਤੂੰ ਨਾ ਤਾਂ ਨਿਰਦਈ ਆਂ ਤੇ ਨਾ ਹੀ ਮਜ਼ਲੂਮ। ਤੂੰ ਆਪਣੀ ਸਮਝ ਮੁਤਾਬਕ ਸਭ ਤੋਂ ਵਧੀਆ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ। ਤੂੰ ਆਪਣੇ ਹੋਰ ਪੁੱਤਰਾਂ ਨੂੰ ਸੱਚਾਈ ਤੋਂ ਜਾਣੂ ਕਰਾ ਤੇ ਉਹਨਾਂ ਪ੍ਰਤੀ ਦਿਮਾਗ ਵਿੱਚ ਸ਼ੱਕ ਨਾ ਰੱਖ।
ਤੇਰਾ ਸਭ ਤੋਂ ਛੋਟਾ ਪੁੱਤਰ ਇੱਕ ਦਿਨ ਤੇਰੇ ਕੋਲ ਵਾਪਸ ਆ ਜਾਵੇਗਾ। ਕਈ ਵਾਰ ਰੱਬ ਸਾਨੂੰ ਕਸੌਟੀ 'ਚੋਂ ਪਾਉਂਦਾ ਵਾ ਤੇ ਸਾਨੂੰ ਰੱਬ ਦੇ ਹਰ ਫੈਸਲੇ ਨੂੰ ਕਬੂਲ ਕਰਨਾ ਚਾਹੀਦਾ ਵਾ। ਇਸ ਤਰ੍ਹਾਂ ਫਕੀਰ ਨੇ ਦੁਕਾਨ ਵਿੱਚ ਮੌਜੂਦ ਬਾਕੀ ਲੋਕਾਂ ਨੂੰ ਵੀ ਨਸੀਹਤ ਕੀਤੀ ਤੇ ਸਭ ਦੇ ਚਿਹਰੇ ਮੁਸਕਰਾਹਟ ਨਾਲ ਖਿੜ ਗਏ। ਜਦੋਂ ਸਾਰੇ ਜਣੇ ਉੱਥੋਂ ਜਾਣ ਲਈ ਉੱਠੇ ਤਾਂ ਫਕੀਰ ਨੇ ਉਹਨਾਂ ਨੂੰ ਆਖਰੀ ਗੱਲ ਕਹੀ ਕਿ ਅਸੀਂ ਇਨਸਾਨ ਆਪਣੇ ਇਰਦ-ਗਿਰਦ ਦੀਆਂ ਖੁਸ਼ੀਆਂ ਨਹੀਂ ਵੇਖਦੇ, ਕਿਉਂਕਿ ਅਸੀਂ ਹਮੇਸ਼ਾ ਹੋਰ ਖੁਸ਼ੀਆਂ ਦੀ ਤਲਬ ਰੱਖਦੇ ਹਾਂ। ਸਾਨੂੰ ਇਹ ਨਹੀਂ ਹੁੰਦਾ ਕਿ ਜੋ ਖੁਸ਼ੀ ਸਾਡੇ ਕੋਲ ਆ, ਉਸ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ। ਜੇਕਰ ਦੁਨੀਆ ਦੀਆਂ ਸਾਰੀਆਂ ਮੁਸੀਬਤਾਂ ਨੂੰ ਇੱਕ ਢੇਰ ਵਿੱਚ ਰੱਖਿਆ ਜਾਵੇ ਤੇ ਹਰ ਕਿਸੇ ਨੂੰ ਆਪਣੀ ਪਸੰਦ ਦੀ ਮੁਸੀਬਤ ਚੁਣਨ ਲਈ ਆਖਿਆ ਜਾਵੇ, ਤਾਂ ਯਕੀਨਨ ਉਹ ਆਪਣੀ ਹੀ ਮੁਸੀਬਤ ਵਾਪਸ ਚੁਣੇਗਾ, ਕਿਉਂਕਿ ਦੂਜੇ ਦੀ ਮੁਸੀਬਤ ਆਪਣੀ ਮੁਸੀਬਤ ਤੋਂ ਵੱਧ ਮਹਿਸੂਸ ਹੁੰਦੀ ਹੈ। ਪਰ ਇਨਸਾਨ ਕਦੇ ਵੀ ਆਪਣੇ ਹਿੱਸੇ ਤੇ ਗੱਲ ਨਹੀਂ ਕਰਦਾ ਤੇ ਹਮੇਸ਼ਾ ਆਪਣੇ ਆਪ ਨੂੰ ਸਭ ਤੋਂ ਵੱਧ ਦੁਖੀ ਸਮਝਦਾ ਵਾ। ਸੋ ਸਾਨੂੰ ਚਾਹੀਦਾ ਵਾ ਕਿ ਜਿਹੜੀ ਖੁਸ਼ੀ ਸਾਡੇ ਕੋਲ ਮੌਜੂਦ ਆ, ਉਹਦਾ ਅਹਿਸਾਸ ਕਰੀਏ ਤੇ ਰੱਬ ਨੇ ਸਾਨੂੰ ਜੋ ਸਮਾਂ ਦਿੱਤਾ ਵਾ, ਉਸ ਨੂੰ ਚੰਗੇ ਢੰਗ ਜੇ ਨਾਲ ਵਰਤੀਏ। ਸੋ ਦੋਸਤੋ, ਸਾਡਾ ਦੁੱਖ ਸਾਨੂੰ ਹੀ ਸਭ ਤੋਂ ਵੱਡਾ ਲੱਗਦਾ ਵਾ, ਪਰ ਜਦੋਂ ਅਸੀਂ ਹੋਰਾਂ ਦੀਆਂ ਮੁਸੀਬਤਾਂ ਨੂੰ ਦੇਖਦੇ ਹਾਂ ਨਾ, ਤਾਂ ਸਾਨੂੰ ਅਸਲ ਸੱਚਾਈ ਦਾ ਪਤਾ ਲੱਗਦਾ ਵਾ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਜੀਵਨ ਵਿੱਚ ਹਰ ਕਿਸੇ ਨੂੰ ਆਪਣਾ ਦੁੱਖ ਸਭ ਤੋਂ ਭਿਆਨਕ ਲੱਗਦਾ, ਪਰ ਜਦੋਂ ਹੋਰਾਂ ਦੀਆਂ ਮੁਸੀਬਤਾਂ ਬਾਰੇ ਜਾਣਦਾ ਤਾਂ ਉਹ ਆਪਣੀ ਹਾਲਤ ਤੇ ਸ਼ੁਕਰਗੁਜ਼ਾਰ ਹੋਣ ਲੱਗਦਾ ਉਸ ਰੱਬ ਦਾ ਤੇ ਉਹਦਾ ਧੰਨਵਾਦ ਕਰਦਾ। ਅਸੀਂ ਹਮੇਸ਼ਾ ਆਪਣੇ ਹਾਲਾਤਾਂ ਦੀ ਸ਼ਿਕਾਇਤ ਕਰਦੇ ਰਹਿੰਦੇ ਹਾਂ, ਪਰ ਜਦੋਂ ਅਸੀਂ ਹੋਰਾਂ ਦੇ ਦੁੱਖਾਂ ਨੂੰ ਦੇਖਦੇ ਹਾਂ ਤਾਂ ਸਾਨੂੰ ਅਸੀਂ ਜੋ ਕੁਝ ਪਾਇਆ ਉਹ ਇੱਕ ਵਡਿਆਈ ਵਜੋਂ ਮਹਿਸੂਸ ਹੋਣ ਲੱਗਦਾ। ਹਰੇਕ ਦੁੱਖ ਇੱਕ ਇਮਤਿਹਾਨ ਹੁੰਦਾ ਵਾ, ਪਰ ਇਸ ਇਮਤਿਹਾਨ ਨੂੰ ਸਹੀ ਤਰੀਕੇ ਨਾਲ ਸਮਝਣ ਵਾਲੇ ਲੋਕ ਹੀ ਅਸਲ ਵਿੱਚ ਸ਼ਾਂਤੀ ਪਾਉਂਦੇ ਨੇ। ਇਸ ਕਹਾਣੀ ਨੇ ਸਾਨੂੰ ਇਹ ਸਮਝਾਇਆ ਕਿ ਖੁਸ਼ੀ ਹਮੇਸ਼ਾ ਸਾਡੇ ਹਾਲਾਤ ਵਿੱਚ ਨਹੀਂ, ਸਗੋਂ ਸਾਡੇ ਨਜ਼ਰੀਏ ਵਿੱਚ ਹੋਣੀ ਚਾਹੀਦੀ ਹੈ। ਸੋ ਮੈਨੂੰ ਉਮੀਦ ਹੈ ਦੋਸਤੋ ਕਿ ਇਸ ਕਹਾਣੀ ਤੋਂ ਮਿਲੀ ਸਿੱਖਿਆ ਤੁਹਾਨੂੰ ਹਮੇਸ਼ਾ ਯਾਦ ਰਹੇਗੀ। ਮੈਂ ਇਸ ਤਰ੍ਹਾਂ ਦੇ ਕੰਮ ਦੇ ਕਿੱਸੇ ਕਹਾਣੀਆਂ ਲਿਆਉਂਦੀ ਰਵਾਂਗੀ। ਜੁੜੇ ਰਹੋ ਤੁਸੀਂ Zindagi de Sabaq ਦੇ ਨਾਲ। ਬਹੁਤ ਬਹੁਤ ਸ਼ੁਕਰੀਆ।